ludhiana ਦੇ ਦੁੱਗਰੀ ਰੋਡ ਸਥਿਤ ਸ਼੍ਰੋਮਣੀ AKAਲੀ ਦਲ ਵੱਲੋਂ ਵਿਧਾਇਕ ਬੈਂਸ ਦੇ ਖਿਲਾਫ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਗੋਸ਼ਾ ਅਤੇ ਬੈਂਸ ਮਾਮਲੇ ਦੇ ਵਿੱਚ ਹੋਈ ਝੜਪ ਨੂੰ ਲੈ ਕੇ ਜੰਮ ਕੇ ਨਿੰਦਾ ਕੀਤੀ। ਇਸ ਦੇ ਨਾਲ ਹੀ ਤਮਾਮ ਮੁੱਦਿਆਂ ਤੇ ਉਹਨਾਂ ਨੂੰ ਘੇਰਿਆ ਵੀ। ਪੱਤਰਕਾਰ ਵਾਰਤਾ ਨੂੰ ਸੰਬੋਧਿਤ ਕਰਦੇ ਹੋਏ AKAਲੀ ਦਲ ਦੇ ਨੇਤਾਵਾਂ ਨੇ ਕਿਹਾ ਕਿ ਬੈਂਸ ਵੱਲੋਂ ਕੋਝੀ ਹਰਕਤ ਕੀਤੀ ਗਈ ਹੈ, ਜਿਸ ਨੂੰ ਲੈ ਕੇ ਉਹ ਨਿੰਦਾ ਕਰਦੇ ਨੇ। ਤਾਂ ਉੱਥੇ ਹੀ ਉਹਨਾਂ ਨੇ ਕਿਹਾ ਕਿ ਯੂਥ ਨੇਤਾ ਗੁਰਦੀਪ ਸਿੰਘ ਗੋਸ਼ਾ ਤੇ ਉਹਨਾਂ ਦੇ ਸਾਥੀਆਂ ਤੇ ਵਿਧਾਇਕ ਬੈਂਸ ਦੇ ਗੁੰਡਿਆਂ ਨੇ ਕੁੱਟਮਾਰ ਕੀਤੀ ਹੈ, ਜਿਸ ਵਿੱਚ ਹੀ ਉਹਨਾਂ ਨੇ ਇੱਕ ਪਗੜੀਧਾਰੀ ਨੌਜਵਾਨ ਦੀ ਪਗੜੀ ਉਤਾਰ ਕੇ ਬੇਅਦਬੀ ਕੀਤੀ ਹੈ। ਉਹਨਾਂ ਕਿਹਾ ਕਿ ਵਿਧਾਇਕ ਬੈਂਸ ਨੇ ਅੱਜ ਤੱਕ ਇਲਾਕੇ ਦੇ ਵਿੱਚ ਕੋਈ ਵਿਕਾਸ ਨਹੀਂ ਕਰਵਾਇਆ ਤੇ ਅੱਜ ਕੱਲ੍ਹ ਆਪਣੀ ਰਾਜਨੀਤੀ ਚਮਕਾ ਰਹੇ ਨੇ।
MLA ਤੋਂ ਇਹੋ ਜਿਹੀ ਆਸ ਨਹੀਂ ਕੀਤੀ ਜਾ ਸਕਦੀ। ਤੇ ਜਿਹੜਾ ਬੰਦਾ ਆਪਣੇ ਆਪ ਨੂੰ ਕਹਿੰਦਾ ਹੋਵੇ ਕਿ ਮੈਂ ਪਾਰਟੀ ਦਾ ਪ੍ਰਧਾਨ ਵੀ ਹਾਂ ਤੇ ਇਦਾਂ ਦੀ ਭੈੜੀ ਸ਼ਬਦਾਵਲੀ ਬੋਲੇ, ਅਸੀਂ ਤਾਂ ਉੱਦਾਂ ਦੀ ਭੈੜੀ ਸ਼ਬਦਾਵਲੀ ਬੋਲ ਵੀ ਨਹੀਂ ਸਕਦੇ। ਔਰ ਦੂਜਾ ਮੈਂ ਸਮਝਦਾ ਉਹਨਾਂ ਲੋਕਾਂ ਤੇ ਗੁੰਡਾ ਨਾਚ ਕੀਤਾ ਜਿਹੜੇ ਜਿਹੜੇ ਕਰੋਨਾ ਦੇ ਟਾਈਮ ਦੇ ਉੱਤੇ ਰੋਜ਼ਾਨਾ ਉੱਥੇ ਲੰਗਰ ਵੰਡਣ ਵਾਸਤੇ ਜਾਂਦੇ ਨੇ, ਵੀ ਅੱਜ ਪਹਿਲੇ ਦਿਨ ਦਾ ਕੰਮ ਨਹੀਂ ਹੈ, ਰੋਜ਼ਾਨਾ ਡੇਲੀ ਉਸ ਏਰੀਏ 'ਚ ਲੰਗਰ ਵੰਡਣ ਵਾਸਤੇ ਜਾਂਦੇ ਨੇ। ਲੰਗਰ ਵੰਡਣ ਗਿਆ ਬੰਦਿਆਂ ਦੇ ਨਾਲ ਚਾਹੇ ਅਮਨ ਗੋਲਵੜੀਆ ਜਿਸ ਮੌਕੇ ਸੜਕ ਦਾ ਉਦਘਾਟਨ ਉਹ ਕਰ ਰਿਹਾ ਸੀ ਤੇ ਪੁੱਛਣ ਗਿਆ ਕਿ ਤੁਸੀਂ ਚਾਰ ਪੰਜ ਵਾਰੀ ਇੱਕੋ ਸੜਕ ਦਾ ਉਦਘਾਟਨ ਕਰਤਾ, ਇਹ ਪਾਸ ਕਿਹਨੇ ਕਰਵਾਈ ਹੈ? ਉਹ ਕਹਿੰਦਾ ਮੈਂ। ਜਦੋਂ ਇਹਨੇ ਆਪਣੇ ਜਾ ਕੇ ਪੇਪਰ ਦਿਖਾਏ ਕਿ ਤੂੰ ਨਹੀਂ ਕਰਵਾਈ, ਮੇਰੇ ਬਾਪ ਨੇ ਕਰਵਾਈ ਹੈ ਇਹ ਪਾਸ, ਆਹ ਦੇਖ ਕਾਗਜ਼। ਫਿਰ ਉਹਦਾ ਜਵਾਬ ਦੇਣ ਦੀ ਬਜਾਏ ਇਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਸੋ ਮੈਂ ਸਮਝਦਾ ਡਿਟੇਲ ਤਾਂ ਇਹ ਦੱਸਣਗੇ, ਲੇਕਿਨ ਜੋ ਗੁੰਡਾ ਨਾਚ ਅੱਜ ਲੁਧਿਆਣੇ ਦੇ ਵਿੱਚ ਹੋਇਆ, ਇਹ ਗੁੰਡੇ ਨਾਚ ਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਓਨੀ ਥੋੜ੍ਹੀ ਹੈ। ਔਰ ਨਾਲ ਆਪਣੇ ਬੱਚੇ ਨੂੰ ਵੀ ਲੈ ਕੇ, ਮੈਂ ਸਮਝਦਾ ਜਿਹੜਾ ਬਾਪ ਆਪਣੇ ਬੱਚੇ ਨੂੰ ਇਸ ਕਿਸਮ ਦੀ ਲੜਾਈ ਝਗੜੇ ਦੇ ਵਿੱਚ ਪਾਉਂਦਾ, ਆਪਣੇ ਬੱਚੇ ਦਾ ਨੁਕਸਾਨ ਆਪ ਕਰ ਰਿਹਾ, ਉਹ ਆਪ ਜ਼ਿੰਮੇਵਾਰ ਆ ਵੀ ਆਪਣੇ ਬੱਚੇ ਨੂੰ ਮੈਂ ਕਿਹੜੀ ਸਾਈਡ 'ਤੇ ਲੈ ਕੇ ਜਾ ਰਿਹਾ। ਸੋ ਇਹਦੀ ਡਿਟੇਲ ਗੋਲਬੜੀਆ ਸਾਹਿਬ ਦੱਸਣਗੇ, ਗੋਸ਼ਾ ਦੱਸੂ। ਦੱਸੋ ਜੀ ਗੋਲੜੀਆ ਸਾਹਿਬ।
ਗੁੰਡਾਗਰਦੀ ਦਾ ਨੰਗਾ ਨਾਚ ਕਰਕੇ ਇੱਕ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਵੀ ਅਸੀਂ ਕੋਈ ਕੌਂਸਲ MLA ਕੋਟੇ ਦੇ ਕੰਮ ਕਰਵਾਉਣ ਲੱਗੇ ਹਾਂ। ਜਦ ਕਿ ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰਦਾ ਵੀ ਕੋਈ MLA ਦਾ ਨਾ ਤਾਂ ਕਾਰਪੋਰੇਸ਼ਨ ਦੇ ਵਿੱਚ ਕੋਈ ਕੋਈ ਇਸ ਤਰ੍ਹਾਂ ਦਾ ਕੋਟਾ ਜਿਹਦੇ ਨਾਲ ਵਿਕਾਸ ਕਰ ਸਕੇ, ਨਾ ਪੰਜਾਬ ਸਰਕਾਰ ਵਿੱਚ ਕੋਈ ਇੱਦਾਂ ਦਾ ਉਹਨਾਂ ਦਾ ਕੋਟਾ ਹੁੰਦਾ ਜਿਹਦੇ ਨਾਲ ਉਹ ਕੰਮ ਕਰ ਸਕੇ।
ਜਿਹੜੇ ਵਿਕਾਸ ਦੇ ਕਾਰਜ ਸ਼ਹਿਰ 'ਚ ਚੱਲਦੇ ਨੇ, ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਹੁੰਦੇ ਨੇ, ਔਰ ਜਿਹੜੇ ਵੱਡੇ ਪੱਧਰ ਤੇ ਕੰਮ ਚੱਲਦੇ ਨੇ, ਉਹ ਸਰਕਾਰ ਦੇ ਹੁੰਦੇ ਨੇ। ਇਸ ਕਰਕੇ ਪਹਿਲਾਂ ਤਾਂ ਇਹ ਮੂਲੋਂ ਹੀ ਗੱਲ ਝੂਠੀ ਆ ਕਿ ਉਹ ਕਹੇ ਵੀ ਮੇਰੇ ਕੋਟੇ ਦਾ ਕੰਮ ਆ। MLA ਦਾ ਕੋਈ ਕੋਟਾ ਨਹੀਂ ਹੁੰਦਾ। ਔਰ ਦੂਸਰੀ ਗੱਲ, ਜਿਸ ਤਰ੍ਹਾਂ ਮੇਅਰ ਸਾਹਿਬ ਨੇ ਦੱਸੀ ਆ ਵੀ ਇਹਨਾਂ ਨੇ ਇਹ ਕੰਮ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਸ ਕੀਤਾ ਸੀ, ਮਨਮੋਹਨ ਸਿੰਘ ਠੇਕੇਦਾਰ ਸੀ ਔਰ ਉਹੀਓ ਠੇਕੇਦਾਰ ਕਰ ਰਿਹਾ, ਉਹੀਓ ਕੰਮ ਆ। ਇਹ ਰਿਵਾਈਜ਼ ਕਰਕੇ ਤਿੰਨ ਵਾਰ ਉਹਦਾ ਮਹੂਰਤ ਕਰ ਚੁੱਕੇ ਨੇ। ਕੰਮ ਇੱਕ ਹੋਵੇ, ਵਾਰ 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 ਮਹੱਲਿਆਂ ਦੇ ਅੱਗੇ ਤੇ ਜਾ ਕੇ ਉਹਨੂੰ ਮਹੂਰਤ ਕਰੀ ਜਾਣਾ, ਇਹ ਸਿਰਫ ਸਸਤੀ ਸ਼ੋਹਰਤ ਹਾਸਲ ਕਰਨ ਦੀਆਂ ਗੱਲਾਂ ਨੇ। ਤੇ ਜਿਹੜਾ ਕੰਮ ਅੱਜ ਉਹਨਾਂ ਨੇ, ਅਮਨ ਗੋਲਵੜੀਆ ਸਾਹਿਬ ਨੇ ਉਹਨਾਂ ਨੂੰ ਜਦੋਂ ਸ਼ੀਸ਼ਾ ਦਿਖਾਇਆ ਵੀ ਤੁਸੀਂ ਝੂਠ ਬੋਲ ਰਹੇ ਹੋ, ਗੁੰਮਰਾਹ ਕਰ ਰਹੇ ਹੋ, ਨੌ ਸਾਲ ਤੁਹਾਨੂੰ MLA ਬਣਿਆ ਨੂੰ ਹੋ ਗਏ, ਨੌ ਸਾਲ 'ਚ ਅੱਜ ਤੱਕ ਦਾ ਤੁਹਾਡਾ ਕੋਟਾ ਕਿੱਥੇ ਗਿਆ ਫਿਰ? ਜੇ ਤੁਸੀਂ ਕੋਟੇ ਦੀਆਂ ਗੱਲਾਂ ਕਰਦੇ ਹੋ, ਆਪਣੇ MLA ਦੇ ਕੋਟੇ ਦੀਆਂ ਗੱਲਾਂ ਕਰਦੇ ਹੋ, ਫਿਰ ਨੌ ਸਾਲ ਤੋਂ ਤੁਹਾਡਾ ਕੋਟਾ ਕਿੱਥੇ ਸੀ? ਸਿਰਫ ਉਦੋਂ ਤੋਂ ਤੁਹਾਡਾ ਕੋਟਾ ਕਿਉਂ ਸ਼ੁਰੂ ਹੋਇਆ ਜਦੋਂ ਤੁਸੀਂ ਕਾਂਗਰਸ ਨਾਲ ਸਾਂਝ ਭਿਆਲੀ ਕਰ ਲਈ? ਜਿੱਦਣ ਦੀ ਕਾਂਗਰਸ ਨਾਲ ਇਹਨਾਂ ਨੇ ਸਾਂਝ ਭਿਆਲੀ ਕੀਤੀ ਆ, ਉਸ ਦਿਨ ਤੋਂ ਇਹਨਾਂ ਨੂੰ ਕੋਟਾ ਮਿਲਣ ਲੱਗ ਗਿਆ। ਸਾਢੇ ਅੱਠ ਸਾਲ, ਨੌ ਸਾਲ ਕੋਟਾ ਕਿਉਂ ਨਹੀਂ ਮਿਲਿਆ? ਸਾਰਾ ਇਲਾਕਾ ਤਰਾਹ ਤਰਾਹ ਕਰਦਾ, ਦੋਨੇ ਵਿਧਾਨ ਸਭਾ ਹਲਕੇ 'ਚ ਪੀਣ ਵਾਲਾ ਪਾਣੀ ਨਹੀਂ, ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ, ਲਾਈਟ ਨਹੀਂ, ਕੋਈ ਵਧੀਆ ਰੋਡ ਨਹੀਂ, ਕੋਈ ਹੋਰ ਵਧੀਆ ਸਕੂਲ ਕਾਲਜ ਨਹੀਂ, ਸੋ ਕੋਈ ਪਾਰਕ ਨਹੀਂ, ਤੇ ਕਿੱਥੇ ਗਏ ਕੋਟੇ ਪਿਛਲੇ ਨੌ ਸਾਲ ਦੇ? ਸੋ ਇਸ ਕਰਕੇ ਇਹ ਸਿਰਫ ਗੁੰਮਰਾਹ ਗੱਲਾਂ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਮੂਹਰੇ ਇਲੈਕਸ਼ਨ ਆ ਰਹੀ ਆ, ਕਾਂਗਰਸ ਨਾਲ ਰਲ ਕੇ ਇਹਨਾਂ ਨੇ ਇਲੈਕਸ਼ਨ ਲੜਨੀ ਆ, ਜਿਹਦੇ ਕਰਕੇ ਇਹ ਵਿਉਂਤਬੰਦੀ ਕਰ ਰਹੇ ਨੇ। ਔਰ ਜਿਹੜਾ ਇਹਨਾਂ ਨੇ ਅੱਜ ਕੰਮ ਕੀਤਾ, ਇੱਕ ਪਾਸੇ ਤਾਂ ਇਹ ਬੜੇ ਆਦਰਸ਼ਵਾਦੀ ਨੇ, ਪਹਿਲਾਂ ਕਹਿੰਦੇ ਸੀ ਅਸੀਂ ਬੜੇ ਗਿਆਨੀ ਆ, ਬੜੇ ਆਦਰਸ਼ਵਾਦੀ ਆ, ਬਹੁਤ ਕੁਝ ਸਾਨੂੰ ਗਿਆਨ ਆ, ਅਸੀਂ ਬਾਕੀ ਇੱਕ ਸੌ ਪੰਦਰਾਂ ਐਮ ਐਲ ਏਆਂ ਨੂੰ ਵੀ ਗਿਆਨ ਦੇਵਾਂਗੇ ਵੀ ਕਿਸ ਤਰ੍ਹਾਂ ਐਮ ਐਲ ਏ ਸ਼ਿਪ ਕਰੀਦੀ ਆ।
ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z News.